ਸੱਜਣੋ, ਇੱਕ ਵੀਡੀਓ ਕਵਰ ਕੀਤੀ ਆ ਬਚੀ ਮਿਰਜੇ ਵਾਲੇ ਕੋਲੇ। ਆਹ ਝੋਟੀ ਦੇ ਕੱਦ ਕਾਠ ਦੀ ਗੱਲ ਕਰੀਏ, ਬਿਲਕੁਲ ਹੀ ਤਾਜੀ ਸੂਈ ਆ, ਓੜਾ ਬੰਨਾ ਹੀ ਨਹੀਂ ਕੋਈ। ਮੋਹਰਾ ਦਾ ਨਗੀਨਾ ਕਹਿ ਦਈਏ, ਦੋ ਰੈਣ ਹੀ ਵੀਡੀਓ 'ਚ ਵੇਖ ਲਿਓ। ਬਹੁਤ ਸ਼ਾਨਦਾਰ ਆ ਨਾ।
ਲੈ, ਬਹੁਤ ਸ਼ਾਨਦਾਰ ਕੱਟੀ। ਪਹਿਲਾਂ ਭੈਣ ਭਰਾਵਾਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੇ ਕੱਟੀ ਹਾਂ ਪੂਰੀ ਸ਼ਾਨਦਾਰ ਕੱਟੀ ਆ ਬਈ।
ਧੰਨਵਾਦ, ਧੰਨਵਾਦ। ਕਰਦੀ ਪਿੱਛੋਂ ਐ ਨੂੰ। ਵਾਕਿਆ ਝੋਟੀ ਝੋਟੀ ਆ, ਓੜਾ ਬੰਨਾ ਹੀ ਨਹੀਂ ਕੋਈ।
ਹਾਂ ਲੈ, ਕੋਈ ਓੜਾ ਬੜਾ ਨਹੀਂ, ਧਾਰਾਂ ਮਾਰ ਦੇਣਾ ਨੇ ਵੀਡੀਓ 'ਚ ਫਿਰ।
ਬਾ ਮਾਰਤੀਆਂ ਮਾਰਤੀਆਂ, ਆ ਜਾ ਇਹਦੇ ਕੋਲੇ, ਆ ਜਾ ਫਟਾਫਟ, ਟਾਈਮ ਥੋੜਾ ਆਪਣੇ ਕੋਲੇ।
ਲੈ ਹਾਂ,
ਇਹ ਵੀ ਦੂਜਾ ਸੂਆ, ਉਹ ਵੀ ਦੂਜਾ ਸੂਆ।
ਇਹ ਵੀ ਦੂਸਰਾ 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 ਕੁਲਦੀਪ ਸਿੰਘ। ਲੈ ਲੈ, ਆਪਾਂ ਪੂਰੀਆਂ ਪੂਰੀਆਂ ਨਜ਼ਾਰੇਦਾਰ।
ਆਏ ਹਾਏ ਹਾਏ ਹਾਏ, ਮੱਛੀ ਮੋਟਰ ਵਾਲੀਆਂ ਹੀ ਲਿਆਇਆ ਲੱਭ ਕੇ। ਕਿਆ ਬਾਤ ਆ, ਜਿਉਂਦੀ ਰਵੇ। ਬਹੁਤ ਸ਼ਾਨਦਾਰ ਇਹ ਵੀ ਝੋਟੀ ਤਾਜੀ ਸੂਈ, 6-7 ਕਿਲੋ ਬੌਲਾ ਦੋਨਾਂ ਥੱਲੇ, ਇਹਦੇ ਦੋਨਾਂ ਮਗਰ ਕੱਟੇ, ਦੂਜਾ ਦੂਜਾ ਸੂਆ, ਝੋਟੀਆਂ ਕੋਠੇ ਜਿੱਡੀਆਂ।
ਹਾਂ ਬਸ ਤਾਜੀ ਸੂਈ ਆ ਦੋਵੇਂ, ਬੋਲਾ ਬੋਲਾ ਬਸ ਦੋਵਾਂ ਥੱਲੇ। ਦੂਜਾ ਦੂਜਾ ਸੂਆ, ਕੋਠੇ ਕੋਠੇ ਜਿੱਡੀਆਂ ਬਾਈ ਉਹਨਾਂ ਨੂੰ ਕਹਦੇ। ਇੱਕ ਆ ਮਾਲੀ ਆਪਣਾ ਬੱਚਾ ਹੀਰਾ ਹੀਰਾ।
ਹਾਂ, ਆ ਖੀਰਾ ਕੱਟਾ ਵੀ ਲਿਆਇਆ ਐਤਕੀ, ਸਾਂਭਣ ਵਾਲਿਆਂ ਨੂੰ ਦੇਣਾ।
ਹਾਂ ਬਸ ਸਾਂਭਣ ਵਾਲਿਆਂ ਨੂੰ ਦੇਣਾ 1000 1500 ਘੱਟ ਹੋਰ ਦੇ ਜੇ, ਕੋਈ ਦੁੱਖ ਨਹੀਂ ਆਪਾਂ ਨੂੰ, ਤੇ ਦੇਣਾ ਸਾਂਭਣ ਵਾਲੇ।
ਧੰਨਵਾਦ।